ਲਾਉਣੇ ਉਹਨਾਂ ਲੋਕਾਂ ਦੀਆਂ ਜਿਨ੍ਹਾਂ ਦਾ ਕੋਈ ਵਜੂਦ ਵੀ ਨਹੀਂ, ਪਰ ਸਾਡੀ ਜਿਹੜੀ ਸੇਵਾ ਹੈ ਉਹਨੂੰ ਸਮਾਜ ਸੇਵਾ ਮੰਨਿਆ ਹੀ ਨਹੀਂ ਜਾਂਦਾ। ਇੱਕ ਪੱਤਰਕਾਰ ਕਿਸੇ ਦੇ ਮਾਮਲੇ ਵਿੱਚ ਆਪ ਰਿਸਕ ਲੈ ਕੇ ਉਹਦੀ ਆਵਾਜ਼ ਉਠਾਉਂਦਾ ਹੈ। ਅਸੀਂ ਇਹ ਲੋਕਾਂ ਨੂੰ ਸਮਝਾ ਹੀ ਨਹੀਂ ਸਕੇ। ਲੋਕਾਂ ਦੇ ਮਨਾਂ 'ਚ ਕੀ ਹੈ, ਉਹ ਯਾਰ ਪੱਤਰਕਾਰ ਹੈ, ਬਥੇਰਾ ਕੁਝ ਕਰਦੇ ਆ। ਲੋਕਾਂ ਦੇ ਮਨ 'ਚ ਹੈ ਵੀ ਅਸੀਂ ਪੱਤਰਕਾਰ ਨੂੰ ਬੁਲਾ ਕੇ ਆਪਦਾ ਪ੍ਰੈਸ਼ਰ ਪਾ ਲਈਏ ਤਾਂ ਕਿ ਸਾਡਾ ਮਸਲਾ ਹੱਲ ਹੋ ਜਾਵੇ। ਮਸਲਾ ਹੱਲ ਹੋਣ ਤੋਂ ਬਾਵਜੂਦ ਵੀ ਸਾਨੂੰ ਨਹੀਂ ਸੂਚਨਾ ਦਿੱਤੀ ਜਾਂਦੀ। ਉਹਦੇ ਨਾਲ ਕੀ ਹੈ ਵੀ ਇਹ ਸ਼ਾਇਦ ਆਪਣੀ ਕਮੀ ਹੈ ਵੀ ਆਪਾਂ ਆਪਾਂ ਨੂੰ ਕੋਈ ਸੈਮੀਨਾਰ ਕਰਕੇ ਵੱਡੇ ਪੱਧਰ ਤੇ ਲੋਕਾਂ ਨੂੰ ਬੁਲਾ ਕੇ ਸਾਡੀਆਂ ਜ਼ਿੰਮੇਵਾਰੀਆਂ ਕੀ ਨੇ ਤੇ ਤੁਹਾਡੀਆਂ ਸਮਾਜ ਦੀਆਂ ਸਾਡੇ ਪ੍ਰਤੀ ਜ਼ਿੰਮੇਵਾਰੀਆਂ ਕੀ ਨੇ, ਇਹ ਅਸੀਂ ਦੱਸ ਨਹੀਂ ਸਕੇ ਤੇ ਲੋਕਾਂ ਦੇ ਵਿੱਚ ਜਿਹੜੀ ਸਾਡੇ ਪ੍ਰਤੀ ਜਿਹੜੀ ਧਾਰਨਾ ਬਣੀ ਹੋਈ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ।
ਵਰਕਿੰਗ ਐਸੋਸੀਏਸ਼ਨ ਵੱਲੋਂ ਜਿਹੜੀ ਇੱਕ ਮੀਟਿੰਗ ਰੱਖੀ ਗਈ ਹੈ, ਕਿਸ ਵਿਸ਼ੇ ਨੂੰ ਲੈ ਕੇ ਜਿਹੜੀ ਅੱਜ ਇਹ ਮੀਟਿੰਗ ਕੀਤੀ ਗਈ?
ਅ, ਅੱਜ ਦੀ ਜਿਹੜੀ ਮੀਟਿੰਗ ਹੈ, ਵਰਕਿੰਗ ਜਰਨਲਿਸਟ ਐਸੋਸੀਏਸ਼ਨ ਵੱਲੋਂ ਸੱਦੀ ਗਈ ਸੀ। ਸਾਰੇ ਪੱਤਰਕਾਰ ਭਰਾ ਜਿਹੜੇ ਆ ਉਹ ਸ਼ਾਮਲ ਹੋਏ ਇਸ ਮੀਟਿੰਗ ਦੇ ਵਿੱਚ। ਇਹਦੇ ਵਿੱਚ ਜਿੱਥੇ ਸਥਾਨਕ ਅ, ਜਿਹੜੇ ਮੁੱਦੇ ਆ ਉਹ ਵਿਚਾਰੇ ਗਏ ਆ, ਉੱਥੇ ਹੀ ਅ, ਜਿਹੜੇ ਅ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਹੋਇਆ ਵੀ ਪੱਤਰਕਾਰਾਂ ਤੇ ਅ, ਸਰਕਾਰਾਂ ਵੀ ਦਬਾਅ ਬਣਾਉਂਦੀਆਂ ਨੇ ਤੇ ਉਹਨਾਂ ਤੇ ਜਿਹੜੇ ਝੂਠੇ ਪਰਚੇ ਜਿਹੜੇ ਆ ਉਹ ਦਰਜ ਕੀਤੇ ਜਾਂਦੇ ਆ। ਇਹਨਾਂ ਦਾ ਘਟਨਾਵਾਂ ਦਾ ਇਹਨਾਂ ਨੇ ਜ਼ਿਕਰ ਵੀ ਕੀਤਾ ਤੇ ਆਪਾਂ ਪਹਿਲਾਂ ਵੀ ਸੁਣਦੇ ਆ ਵੀ ਅ, ਜਿਹੜੀ ਕੇਂਦਰ ਸਰਕਾਰ ਹੋਵੇ ਚਾਹੇ ਸੂਬਾ ਸਰਕਾਰਾਂ ਹੋਣ, ਉਹ ਸੱਚ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ ਤਾਂ ਕਿ ਉਹਨਾਂ ਦੇ ਜਿਹੜੇ ਆਪਦੇ ਅ, ਪਾਜ ਆ ਉਗੜਨ ਉਗੜ ਅ, ਉਗੜ ਨਾ ਸਕਣ, ਜਿਸ ਕਰਕੇ ਲੋਕਾਂ 'ਚ ਮੈਸੇਜ ਜਿਹੜਾ ਸਰਕਾਰ ਪ੍ਰਤੀ ਗਲਤ ਜਾਂਦਾ। ਪਰ ਪੱਤਰਕਾਰ ਦਾ ਕੰਮ ਜਿਹੜੀ ਹੈ ਉਹ ਸੱਚਾਈ ਸਾਹਮਣੇ ਲਿਆਉਣਾ ਹੁੰਦਾ, ਜਿਹਦੇ ਤੋਂ ਸਰਕਾਰਾਂ ਜਿਹੜੀਆਂ ਡਰਦੀਆਂ ਨੇ ਤੇ ਇਸ ਤਰ੍ਹਾਂ ਦੇ ਜਿਹੜੇ ਹੱਥ ਕੰਡੇ ਅਪਣਾਉਂਦੀਆਂ ਨੇ। ਇਹ ਪਹਿਲਾਂ ਤਾਂ ਕਹਿ ਰਹੇ ਆ ਜੀ I T act ਦੇ ਤਹਿਤ ਮਾਲਵਿੰਦਰ ਮਾਲੀ ਦੇ ਪਰਚਾ ਦਰਜ ਅ, ਕਰ ਦਿੱਤਾ ਗਿਆ, ਪਰ ਬਾਅਦ ਚ ਜਿਹੜਾ ਉਹ ਹੁਣ ਐਫ ਆਈ ਆਰ ਸਾਹਮਣੇ ਆਈ ਹੈ ਤਾਂ ਉਹ ਧਾਰਮਿਕ ਭਾਵਨਾ ਦਾ ਅ, ਪਰਚਾ ਦਰਜ ਕੀਤਾ ਗਿਆ। ਤੇ ਮੁਕਤਸਰ ਦੇ ਵਿੱਚ ਵੀ ਜਿਹੜੇ ਸਾਡੇ ਪੱਤਰਕਾਰ ਨੇ ਉਹਨਾਂ ਦੇ ਨਾਲ ਕੋਈ ਵਧੀਕੀ ਹੈ, ਠੀਕ ਹੈ, ਕੁਝ ਗੱਲ ਗਲਤੀਆਂ ਜੇ ਕੋਈ ਕਿਸੇ ਦੀਆਂ ਹੈਗੀਆਂ ਨੇ ਤੇ ਕਾਨੂੰਨੀ ਅ, ਤਰੀਕੇ ਨਾਲ ਕਾਰਵਾਈ ਹੋਣੀ ਚਾਹੀਦੀ ਹੈ, ਪਰ ਇੱਕ ਨਿਸ਼ਾਨਾ ਬਣਾ ਕੇ ਕਿਸੇ ਪੱਤਰਕਾਰ ਨੂੰ ਜਾਂ ਕਿਸੇ ਅਦਾਰੇ ਨੂੰ ਨਿਸ਼ਾਨਾ ਬਣਾ ਕੇ ਅ, ਉਹਦੇ ਉਹਨੂੰ ਟਾਰਗੇਟ ਕਰਨਾ ਇਹ ਮਾੜੀ ਪਿਰਤ ਹੈ ਤੇ ਪੱਤਰਕਾਰਾਂ ਦੀ ਆਵਾਜ਼ ਨੂੰ ਦਬਾਉਣ ਦੀ ਇਹ ਕਾਰਵਾਈ ਹੈ, ਜਿਹਨੂੰ ਪੱਤਰਕਾਰ ਭਾਈਚਾਰਾ ਹਰਗਿਜ਼ ਬਰਦਾਸ਼ਤ ਨਹੀਂ ਕਰੂਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਹੋਰ ਵੀ ਅ, ਅ, ਪ੍ਰਦਰਸ਼ਨ ਵਗੈਰਾ ਵੀ ਕਰਨੇ ਪਏ ਤਾਂ ਉਹ ਪੱਤਰਕਾਰ ਭਾਈਚਾਰਾ ਜਿਹੜਾ ਉਹ ਪਿੱਛੇ ਨਹੀਂ ਹਟੂਗਾ।
ਫਿਰ ਫੈਸਲਾ ਕੀ ਹੋਇਆ ਅੱਜ ਦੀ ਮੀਟਿੰਗ ਦਾ? ਵੀ ਇਹ ਤੁਸੀਂ ਦੱਸਤਾ ਵੀ ਉਹਨਾਂ ਨਾਲ ਧੱਕਾ ਹੁੰਦਾ ਹੈ, ਪੱਤਰਕਾਰਾਂ ਨਾਲ ਬਹੁਤ ਵੱਲ ਵਧੀਕੀਆਂ ਹੁੰਦੀਆਂ ਥਾਂ ਥਾਂ ਤੇ।
ਜਿਵੇਂ ਉਹ ਆਉਣਗੇ, ਜੋ ਫੈਸਲਾ ਲੈਣਗੇ।
ਅੱਜ ਦੀ ਮੀਟਿੰਗ ਦੇ ਵਿੱਚ ਫਿਰ ਪੱਤਰਕਾਰ ਇਕੱਠੇ ਹੋਏ, ਇਹਨਾਂ ਨੇ ਫੈਸਲਾ ਕੀ ਕੀਤਾ ਵੀ ਕੀ ਕਰਾਂਗੇ ਅੱਗੇ?
ਫੈਸਲਾ ਇਹ ਹੈ ਜੀ, ਇੱਕ ਸੰਕੇਤਕ ਆਪਣਾ ਅਧਿਕਾਰ ਬਣਦਾ ਹੈਗਾ, ਕਿਉਂਕਿ ਲੋਕਤੰਤਰ ਦੇ ਵਿੱਚ ਆਪਾਂ ਆਪਦਾ ਰੋਸ ਜ਼ਾਹਰ ਕਰ ਸਕਦੇ ਹਾਂ, ਪ੍ਰੋਟੈਸਟ ਕਰ ਸਕਦੇ ਹਾਂ। ਅਸੀਂ ਕਾਲੇ ਬਿੱਲੇ ਲਾ ਕੇ ਜਿਹੜਾ ਇਹ ਪ੍ਰੋਟੈਸਟ ਕੀਤਾ ਹੈ ਸਰਕਾਰਾਂ ਦੇ ਖਿਲਾਫ, ਧੱਕੇਸ਼ਾਹੀ ਦੇ ਖਿਲਾਫ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੀ ਰੂਪਰੇਖਾ ਅ, ਤਿਆਰ ਹੋਊਗੀ, ਅ, ਉਹ ਉਹ ਉਹਦੇ ਅ, ਹਿਸਾਬ ਨਾਲ ਅਸੀਂ ਪ੍ਰੋਟੈਸਟ ਜਿਹੜਾ ਉਹਦੇ ਵਿੱਚ ਸ਼ਾਮਲ ਹੋਵਾਂਗੇ। ਜਿਵੇਂ ਮੁਕਤਸਰ ਦੀ ਘਟਨਾ ਜਿਵੇਂ ਅ, ਅ, ਦੱਸਦੇ ਹਾਂ, ਅੱਜ ਉਹਨਾਂ ਦੀ ਮੀਟਿੰਗ ਹੋ ਰਹੀ ਹੈ, ਜੇ ਬੇਸਿੱਟਾ ਨਿਕਲਦੀ ਹੈ, ਜੇ ਕੋਈ ਵੱਡਾ ਅ, ਰੂਪ ਅਖਤਿਆਰ ਕਰਦੇ ਆ ਕੋਈ ਪ੍ਰਦਰਸ਼ਨ ਦਾ, ਤੇ ਅਸੀਂ ਉਹਦੇ ਵਿੱਚ ਸ਼ਮੂਲੀਅਤ ਕਰਾਂਗੇ। ਅਸੀਂ ਸਰਕਾਰ ਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਵੀ ਪੱਤਰਕਾਰ ਵੀ ਇੱਕ ਉਹ ਹਿੱਸਾ ਨੇ ਲੋਕਤੰਤਰ ਦਾ, ਚੌਥਾ ਪਿੱਲਰ ਹੈ, ਪਰ ਲੋਕਤੰਤਰ ਦੇ ਚੌਥੇ ਪਿੱਲਰ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਅ, ਉਹਦੇ ਨਾਲ ਵਿਹਾਰ ਕਰਦੇ ਹੋ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੋ, ਅ, ਸਿਰਫ ਆਪਦੇ ਮਕਸਦ ਲਈ ਪੱਤਰਕਾਰ ਨੂੰ ਅ, ਉਹ ਡਰਾਇਆ ਧਮਕਾਇਆ ਜਾ ਰਿਹਾ, ਇਹ ਹਰਗਿਜ਼ ਜਿਹੜਾ ਬਰਦਾਸ਼ਤ ਨਹੀਂ ਹੋਊਗਾ। ਤੇ ਆਉਣ ਵਾਲੇ ਸਮੇਂ ਵਿੱਚ ਜੇ ਮੁਕਤਸਰ ਵਾਲੀ ਘਟਨਾ ਦਾ ਕੋਈ ਹੱਲ ਸਿੱਟਾ ਸਾਰਥਕ ਨਾ ਨਿਕਲਿਆ, ਤਾਂ ਜੋ ਡਿਸਟ੍ਰਿਕਟ ਲੈਵਲ ਤੇ, ਜ਼ਿਲ੍ਹਾ ਪੱਧਰ ਤੇ ਜੋ ਹੁਕਮ ਹੋਊਗਾ, ਅਸੀਂ ਉਹਦੇ ਵਿੱਚ ਸ਼ਾਮਲ ਹੋਵਾਂਗੇ।
ਠੀਕ ਹੈ, thank you.
ਬਸ, ਬਹੁਤ ਹੋ ਗਿਆ।